ਅਸੀਂ ਕੈਮਰੇ ਵੀ ਚੈੱਕ ਕੀਤੇ ਆ। ਕੈਮਰਿਆਂ ਦੇ ਵਿੱਚ ਵੀ ਇੱਕ ਜਾਂਦਾ ਦੇਖਿਆ ਵੀ ਸਾਡੀ ਗਲੀ ਵਿੱਚੋਂ ਨਿਕਲ ਕੇ ਬਾਜ਼ਾਰ ਵਾਲੇ ਪਾਸੇ ਜਾਂਦਾ ਦੇਖਿਆ। ਉਸ ਦੀਆਂ ਜਿਹੜੀਆਂ ਸੀਸੀ ਫੁਟੇਜ ਆ, ਉਹ ਅਸੀਂ ਪੁਲਿਸ ਨੂੰ ਵੀ ਭੇਜੀਆਂ ਵਾ ਤਾਂ ਕਿ ਉਸ ਬੰਦੇ ਨੂੰ ਟਰੇਸ ਕੀਤਾ ਜਾਵੇ ਤੇ ਸਾਡੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ ਵਾਰਦਾਤਾਂ ਲਗਾਤਾਰ ਵੱਧ ਰਹੀਆਂ, ਇਹਨਾਂ ਨੂੰ ਸਖਤੀ ਨਾਲ ਨਕੇਲ ਪਾਉਣ ਦੀ ਲੋੜ ਆ। ਤੇ ਇਹ ਘਰਾਂ ਦੇ ਵਿੱਚ ਅੱਗੇ ਰਾਤ ਨੂੰ ਚੋਰੀਆਂ ਹੁੰਦੀਆਂ ਸੀ, ਹੁਣ ਦਿਨ ਦਿਹਾੜੇ ਹੀ ਅੰਦਰ ਘਰਾਂ 'ਚ ਵੜ ਕੇ ਚੋਰੀਆਂ ਕਰਕੇ ਲੈ ਜਾਂਦੇ ਆ ਤੇ ਜਿਸ ਦੇ ਨਾਲ ਸਾਡਾ ਆਰਥਿਕ ਤੌਰ 'ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਜਿਹੜੀ ਪੂਰਤੀ ਬਹੁਤ ਮੁਸ਼ਕਲ ਹੈ। ਅਸੀਂ ਦੁਕਾਨ ਦੇ ਉੱਪਰ ਇਹਨੂੰ ਰੋਜ਼ਾਨਾ ਵਰਤਦੇ ਸੀ, ਆ ਕੇ ਸਾਡੀ ਫਰਿੱਜ ਦੇ ਵਿੱਚ ਖਾਣਾ ਰੱਖ ਦਿੰਦੇ ਸੀ। ਦੁਪਹਿਰੇ ਅਸੀਂ ਖਾਣਾ ਖਾਂਦੇ ਸੀ ਤੇ ਜਾਣ ਲੱਗੇ ਅਸੀਂ ਲੌਕ ਕਰਕੇ ਜਾਂਦੇ ਹੁੰਦੇ ਸੀ। ਸਾਰਾ ਘਰੇਲੂ ਸਾਡਾ ਸਮਾਨ ਇੱਥੇ ਪਿਆ ਵਾ। ਜਿੰਨਾ ਚਿਰ ਕੈਮਰਿਆਂ ਦੇ ਵਿੱਚ ਪਤਾ ਨਹੀਂ ਲੱਗਦਾ ਤੇ ਹੌਲੀ ਹੌਲੀ ਸਾਨੂੰ ਇਹ ਪਤਾ ਲੱਗੂਗਾ ਵੀ ਸਾਡੀ ਹੋਰ ਸਮਾਨ ਕਿੰਨਾ ਚੋਰੀ ਹੋਇਆ। ਸਰ, ਮੇਨ ਜਿਹੜਾ ਵਾ ਵੀ Camera Nikon 7200, flash, adapter, laptop, ਇੱਕ ਨਿਕੋਨ 40X camera ਜਿਹੜਾ ਉਹ ਇੱਥੇ ਅਲਮਾਰੀ 'ਚ ਪਿਆ ਸੀਗਾ ਤੇ ਸਾਡੀਆਂ ਸਾਰੀਆਂ ਚਾਬੀਆਂ ਉਹਨਾਂ ਨੇ ਫਰੋਲੀਆਂ, ਸਾਡਾ ਬੈੱਡ ਵੀ ਫਰੋਲਿਆ ਤੇ ਸਾਰਾ ਸਮਾਨ ਸਿੱਟ ਕੇ ਚਲੇ ਗਏ।